ਸਾਨੂੰ ਲੈਂਡ ਪੁਲੀਸੀ ਦੇ ਵਿਰੋਧ ਹੋ ਰਿਹਾ ਮੈਂ ਕੋਈ ਪੋਲੀਟਿਕਲ ਰਾਜਨੀਤੀ ਕਰ ਲਈ ਰਣਜੀਤ ਗਿਲਦਾਜ ਵਿਜੀਲੈਂਸ ਬਿਜ਼ਨਸ ਰੈਡਿਓ ਦੇ ਬਾਰੇ ਉਹ ਤਾਂ ਜੋ ਕਰਨਗੇ ਸੋ ਭਰਨਗੇ ਸੁਖੀ ਰੰਧਾਵਾ ਦੇ ਬੇਟੇ ਨੂੰ ਲੈਂਡ ਧਮਕੀ ਮਿਲ ਜੱਗੂ ਭਗਵੰਤਪੁਰੇ ਦੇ ਬੜਾ ਹੀ ਚੱਕਰੇ ਅਮਰਕੁਨ ਜੀ ਉਹੀ ਆਯੂਤ ਸਿੰਘ ਅੱਜ ਬਹੁਤ ਹੀ ਪਵਿੱਤਰ ਧਰਤੀ ਚਮਕੌਰ ਸਾਹਿਬ ਦੀ ਇਤਿਹਾਜ ਪਰਿਵਾਰ ਸਮੇਤ ਨਤਮਸਤਕ ਹੋਣ ਆਏ ਆ ਇਹ ਅਸੀਂ ਪੰਜਾਬ ਦੀ ਭਲਾਈ ਦੀ ਅਰਦਾਸ ਕੀਤੀ ਹੈ ਪੰਜਾਬ ਦੀ ਤਰੱਕੀ ਦੀ ਅਰਦਾਸ ਕੀਤੀ ਹੈ ਔਰ ਪੰਜਾਬ ਹੱਸਦਾ ਵਸਦਾ ਰਵੇ ਪੰਜਾਬ ਤਰੱਕੀਆਂ ਕਰੇ ਪੰਜਾਬ ਉਚਾਈਆਂ ਸ਼ੋਭੇ ਸਾਡੇ ਬੱਚੇ ਜਿਹੜੇ ਨੇ ਉਹ ਤਰੱਕੀਆਂ ਕਰਨ ਹਰ ਫੀਲਡ ਦੇ ਵਿੱਚ ਇਹ ਅਰਦਾਸ ਕਰਨ ਲਈ ਇੱਥੇ ਆਏ ਆਂ ਤੇ ਜੋ ਸੇਵਾ ਪ੍ਰਮਾਤਮਾ ਨੇ ਲਈ ਹੋਈ ਹੈ ਉਹਦਾ ਵੀ ਧੰਨਵਾਦ ਕੀਤਾ ਜੀ ਪਰਮਾਤਮਾ ਬਲਬਖਸ਼ੇ ਕਿ ਜੋ ਸੇਵਾ ਲਈ ਹੈ ਉਹਨੂੰ ਅਸੀਂ ਸੱਚੇ ਦਿਲੋਂ ਨਿਭਾ ਸਕੀਏ ਮੈਡਮ ਲੰਡਨ ਪੁਲਿੰਗ ਦਾ ਪੈਕੇਜ ਚੰਗਰ ਸਾਹਿਬ ਨੇ ਚੰਗਰ ਸਾਹਿਬ ਵਸਤੇ ਦਾ ਜੋ ਥੋੜਾ ਜਿਹਾ ਕਮੇਟੀ ਵੱਲੋਂ ਗਲਿਆਰੇ ਦੀ ਵੀ ਇੱਕ ਉਹਨਾਂ ਨੇ ਕਿਹਾ ਕਿ ਜੇਕਰ ਗਲਿਆਰਾ ਮੇਰੇ ਖਿਆਲ ਵਿੱਚ ਪਿਛਲੇ ਪਾਸੇ ਜੋ ਘੜੇ ਘੜੇ ਰੂੜ ਹੈ ਉਹ ਪਿਛਲੇ ਪਾਸੇ ਰਹਿੰਦਾ ਹੈ ਤੇ ਮੈਂ ਡੀ ਸਾਹਿਬ ਵੀ ਜੁੜਿ ਲਾਈ ਕਿ ਇੰਜੀਨੀਅਰਾਂ ਤੋਂ ਤਦ ਇਹ ਜਿਹੜਾ ਉਹਦਾ ਡਿਜ਼ਾਈਨ ਬਣਾ ਕੇ ਸੰਭੋਲ। ਮਨਸਬ ਲੈਂਡ ਪੋਲੀਸੀ ਦਾ ਵਿਰੋਧ ਹੋ ਰਿਹਾ। ਮੈਂ ਕੋਈ ਪੋਲੀਟੀਕਲ ਰਾਜਨੀਤੀ ਕਰ ਲਿੱਤੀ ਮੈਂ ਕਦੇ ਉਹਦੇ ਬਾਰੇ ਡਿਟੇਲ ਚ ਪਹਿਲਾਂ ਵੀ ਦੱਸ ਚੁੱਕੇ। ਉਹਨਾਂ ਦੇ ਦਿਨਾਂ ਚ ਸਰ ਆਮ ਲੋਕਾਂ ਨਾਲ ਮੀਟਿੰਗਾਂ ਵੀ ਹੋਣਗੀਆਂ। ਸਰ ਜਿਹੜੀ ਆਮ ਲੋਕਾਂ ਨਾਲ ਮੀਟਿੰਗਾਂ ਹੋਣਗੀਆਂ ਕੋਈ ਅਸੀਂ ਕੋਈ ਤਾਨਾਸ਼ਾਹੀ ਨਹੀਂ ਕਰਦੇ। ਠੀਕ ਹੈ ਨਾ? ਆਮ ਲੋਕਾਂ ਨਾਲ ਗੱਲ ਕਰਕੇ ਕਿਸਾਨਾਂ ਨਾਲ ਗੱਲ ਕਰਕੇ ਜਿਵੇਂ ਕਹਿਣੇ ਕਰ ਇੱਕ ਰਣਜੀਤ ਗਿੱਲ ਦੇ ਵਿਜੀਲੈਂਸ ਵਿਜੀਲੈਂਸ ਦੇ ਜਿਹੜੀ ਉਹਦੇ ਬਾਰੇ ਪਤਾ ਜੀ ਜੋ ਕਰਨਗੇ ਸੋ ਕਰਨਗੇ ਤੂੰ ਕਿਉਂ ਕਿਹਾ ਦਾਸ ਕਬੀਰਾ ਤੇਰੀ ਜੋ ਬੜੀ ਗੱਲ ਕਟੇਨ ਕੇ ਪਾਸ ਉਹ ਤਾਂ ਜੋ ਨਿਕਲੂਗਾ ਕਾਨੂੰਨ ਅੱਛਾ ਸੁਖੀ ਰੰਧਾਵਾ ਦੇ ਬੇਟੇ ਨੂੰ ਬੈਂਕ ਧਮਕੀ ਮਿਲੀ ਜੱਗੂ ਭਗਵਾਨਪੁਰੀ ਦੇ ਬੜਾ ਇਸ਼ੂ ਚੱਕਰਿਆ ਮੁਰਗੂ ਨੂੰ ਉਹੀ ਗੱਲ ਹੈ ਮਾਸਾ ਵੀ ਮਾਸਾ ਵੀ ਮੈਂ ਤੁਸੀਂ ਆਪ ਹੀ ਆਪੇ ਪੈਨ ਆਉਂ ਚਾ ਰਹੇ ਆ ਤੇ ਪਾੜਦੇ ਰਹੇ ਹੋ ਸੀਐਮ ਆਪ ਹੀ ਉਹਨਾਂ ਨੂੰ ਪਾੜਦੇ ਰਹੇ ਆ ਆਪ ਹੀ ਉਹ ਕੋਈ ਸਾਫ ਬਦਲ ਦਰੋਲਾ ਪਈ ਹੋਣਾ ਸੀਐਮ ਸਾਹਿਬ ਉਹ ਆਹ ਹੁਣ ਕਰੀ ਜਾਈਏ ਸੀਐਮ ਸਾਹਿਬ ਇੱਥੇ ਇੱਕ ਜੀ ਚਮਕਰ ਸਾਹਿਬ ਦੇ ਵਿੱਚ ਨਾ ਜੀ ਪਿਛਲੀ ਸਰਕਾਰ ਨੇ ਇੱਕ ਐਡਮਿਸ਼ਨ ਸ਼ੁਰੂ ਕੀਤੀ ਸੀ ਆਪਣਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਕਿੱਲ ਯੂਨੀਵਰਸਿਟੀ ਉਹਦੇ ਉੱਪਰ ਕਰੋੜਾ ਰੁਪਇਆ ਲੱਗਿਆ ਲੇਕਿਨ ਉਹ ਇਸ ਟਾਈਮ ਖੰਡਰ ਬਣੀ ਪਈ ਆ ਆਪਣੀ ਯੂਨੀ ਸ਼ੁਰੂ ਹੋ ਰਹੀ ਜੀ ਉਹਦੇ ਬਾਰੇ ਮੈਂ ਡਿਟੇਲ ਲੈਣਾ ਉਹ ਤਾਂ ਉਦੋਂ ਵੇਲੇ ਵੋਟਾਂ ਵੇਲੇ ਕੀਤੀ ਹੋਣੀ ਨਾ ਬੋਟਰ ਪਹਿਲਾਂ ਦੀ ਗੱਲ ਹੈ ਪਹਿਲਾਂ ਦੀ ਸ਼ੁਰੂ ਪਿਛਲੀ ਸਰਕਾਰ ਸਰਕਾਰ ਦੇ ਦੌਰ ਦੀ ਸ਼ੁਰੂ ਹੋਈ ਲੱਗਦੀ ਹੈ ਦੇਖੀ ਨਾ ਤਿਆਰ ਨਹੀਂ ਖੰਡਰ ਬਣ ਰਹੀਆਂ ਜੀ ਇੱਕ ਜਗ੍ਹਾ ਤੇ ਇਦਾਂ ਹੋਇਆ ਬਹੁਤ ਜਗ੍ਹਾ ਤੇ ਅਸੀਂ ਬਹੁਤ ਜਗ੍ਹਾ ਤੇ ਜੁਨੀਵਰਸਿਟੀਆਂ ਤੋਂ ਜੋ ਇਹਨਾਂ ਨੇ ਜਿਹੜੇ ਅਨਾਉਂਸ ਕੀਤੇ ਖੰਡਰ ਬਣ ਕੇ ਬਿਲਡਿੰਗਾਂ ਸੀ ਲਈਆਂ ਵਾਪਸ ਉੱਥੇ ਸਕੂਲ ਆਫ ਐਮੀਨਸ ਬਣਾਏ ਜਿਹੜੇ ਅੱਜ ਸਫਲਤਾਪੁਰ ਹੋ ਕੇ ਚੱਲ ਰਹੇ ਨੇ ਸੋ ਜਿੰਨਾ ਵੀ ਇਹਨਾਂ ਨੇ ਮਿਸਮੈਨੇਜਮੈਂਟ ਕੀਤਾ ਪੰਜਾਬ ਦਾ ਨਾ ਬਿਲਡਿੰਗਾਂ ਬਣਾਤੀਆਂ ਖੰਡਰ ਬਣ ਗਿਆ ਉੱਥੇ ਝਾੜੀਆਂ ਉਗ ਪੀਆਂ ਨਾ ਕੋਈ ਤੇ ਸਟੂਡੈਂਟ ਹੈ ਨਾ ਕੋਈ ਤੇ ਟੀਚਰ ਹੈ ਨਾ ਲੈਬ ਹੈ ਨਾ ਕੁਝ ਹੈ ਇਹ ਜੇ ਸਾਰੀਆਂ ਬਿਲਡਿੰਗਾਂ ਜਿਹੜੀਆਂ ਸਿੱਖਿਆ ਕ੍ਰਾਂਤੀ ਦੇ ਅੰਦਰ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਸਕਿੱਲ ਦੇ ਵਿੱਚ ਤਾਂ ਅੱਜ ਕੱਲ ਲੋੜ ਹੀ ਸਕਿੱਲ ਦੀ ਹੈ ਸਕਿੱਲ ਸਕਿੱਲ ਦੇ ਵਿੱਚ ਅਸੀਂ ਅਪਡੇਟ ਕਰਾਂਗੇ ਸਰ ਹਸਪੀਟਲ ਦਾ ਕੋਰਟ ਜਿਹੜਾ ਚੰਨੀ ਜੀ ਉਹ ਪਹਿਲੇ ਜਿਹੜੀ ਇਹਨੂੰ ਬੰਦ ਕੀਤਾ ਹੋਇਆ ਹੈ ਜੀ ਕੰਮ ਨੂੰ ਕੋਈ ਅਸੀਂ ਬੈ ਰਾਜਨੀਤਿਕ ਤਾਂ ਅਸੀਂ ਛੱਡ ਦੇ ਇੱਕ ਮਿੰਟ ਜੀ ਸਰ ਹਸਪੀਟਲ ਤੋਂ ਹਸਪੀਟਲ ਮੈਨੂੰ ਦੱਸਿਆ ਐਮਐਲ ਸਾਹਿਬ ਨੇ ਕਿ 50 ਬੈੱਡ ਦਾ ਤਿਆਰ ਆਉਣ ਨਾਲ ਦਿਨਾਂ ਚ ਉਹਨੂੰ ਸਮਰਪਿਤ ਲੋਕ ਸਭਾ ਪਤ ਕਰਦਾਂਗੇ ਤੁਹਾਡੀ ਬਹੁਤ ਧੰਨਵਾਦ